ਦੋਸਤੋ ਅੱਜ ਦੀ ਵੀਡੀਓ ਬਣਾ ਰਹੇ ਆਪਾਂ ਪਿੰਡ ਆਦਮਪੁਰਾ ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਠਿੰਡਾ ਸਾਹਮਣੇ ਜਿਹੜੀ ਤੁਸੀਂ ਮੱਝ ਦੇਖ ਰਹੇ ਹੋ ਇਹ ਵਕਾਊ ਆ ਗਈ ਟੋਕੜ ਗੱਭੋਣਾ ਗਈ ਤੇ ਚੱਕ ਪਾਸਾ ਮਗਰ ਕੱਟੀ ਆ ਲక్ష్ਮੀ ਡੈਰੀ ਫਾਰਮ ਵਾਲਿਆਂ ਦੇ ਕੋਹੇ ਨੂਰ ਬੁੱਲਦੀ ਹੈ ਤੇ ਬਾਕੀ ਚੰਗੇ ਦੁੱਧ ਵਾਲੀ ਆ ਗਈ ਤੇ ਆਮ ਫਾਰਮਰ ਆ ਬਾਕੀ ਕੋਈ ਵਪਾਰ ਦਾ ਕੰਮ ਨਹੀਂ ਹੈਗਾ ਜਿਵੇਂ ਘਰ ਦੀ ਲੋਣ ਵਾਸਤੇ ਪਸ਼ੂ ਰੱਖੇ ਹੁੰਦੇ ਆਗੇ ਇਦਾਂ ਹੀ ਪਸ਼ੂ ਰੱਖੇ ਹੋਏ ਆਗੇ ਤੇ ਬਾਕੀ ਸਭੀ ਬਲੀ ਚੰਗੀ ਆ ਗਈ ਤੇ ਬਾਕੀ ਜੋ ਸਾਰੀ ਡਿਟੇਲ ਆ ਉਹ ਤੁਹਾਨੂੰ ਆਪਾਂ ਲੈ ਕੇ ਦੇਵਾਂਗੇ ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਯੂ ਰੇਟ ਵਗੈਰਾ ਹੋਊਗਾ ਉਹ ਸਾਰਾ ਵੀਡੀਓ ਦੇ ਵਿੱਚ ਹੀ ਹੋਊਗਾ ਤੇ ਉਸ ਤੋਂ ਬਾਅਦ ਤੁਹਾਨੂੰ ਆਪਾਂ ਤੋੜ ਕੇ ਦਿਖਾਵਾਂਗੇ ਤੇ ਆ ਜੇ ਤੁਹਾਡਾ ਜਿਆਦਾ ਸਮਾਂ ਲੈਂਦੀ ਆਂਦੀ ਆਪਾਂ ਬਾਈ ਨਾਲ ਸਾਰੀ ਗੱਲਬਾਤ ਕਰਾਉਣੀ ਆ ਤੇ ਡਿਟੇਲ ਲੈ ਕੇ ਦਿੰਨੇ ਹਾਂ ਜੀ ਬਾਈ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਬਾਈ ਆਪਣਾ ਨਾਮ ਦੱਸ ਦਿਓ ਮੇਰਾ ਨਾਮ ਹਰਪ੍ਰੀਤ ਸਿੰਘ ਆ ਜੀ ਪੰਜਾਉਂ ਤੋਂ ਪੁਰਾ ਜੀ ਤੋ ਜੀ ਇਹ ਰਾਮਪੁਰਾਪੂਲ ਜ਼ਿਲ੍ਹਾ ਬਟਿੰਡਾ ਜ਼ਿਲ੍ਹਾ ਬਟਿੰਡਾ ਪੈ ਜਾਂਦਾ ਨੇੜੇ ਪੈ ਜਾਂਦਾ ਫਲਾਉਟਪੁਰਾ ਇੱਥੇ ਦੀਨਾ ਸਾਹਿਬ ਠੀਕ ਹੈ ਸਾਈਦੋ ਕੇ ਬਾਕੀ ਦੀਨਾ ਕਾਂਗੜੇ ਆਸ-ਪਾਸੇ ਦੇ ਪਿੰਡ ਰਹੇ ਜਾਂਦੇ ਆ ਨਾ ਭਧੌੜ ਵੀ ਨੇੜੇ ਪੈ ਜਾਂਦਾ ਨਾ ਹਾਂਜੀ ਠੀਕ ਹੈ ਤੇ ਜਿਹੜੀ ਬਈ ਆਪਾਂ ਇਹ ਮੱਝ ਵੇਚਣ ਲੱਗੇ ਆ ਆਪਣੇ ਘਰ ਦੀ ਆ ਇਹ ਨਾ ਇਹ ਬਈ ਪਹਿਲੇ ਸੂਏ ਖਰੀਦੀ ਜਾਂ ਲੋ ਜੇ ਮੁੱਲ 30 30 ਅੱਛਾ ਪਹਿਲੇ ਸੂਏ ਖਰੀਦੀ ਸੀ ਮਨ ਠੀਕ ਹੈ ਤੇ ਹੁਣ ਇਹਦੀ ਕੀ ਕੰਡੀਸ਼ਨ ਆਗੀ ਮਤਲਬ ਕਿ ਗੱਬਣਾ ਹੁਣ ਇਹ ਏ ਹੁਣ ਹਾਂ ਵੀਰੇ 3 ਮਹੀਨਿਆਂ ਤੋਂ ਉੱਪਰ ਗੱਭਣਾ ਚਾਹ ਕਰ ਰ ਅੱਪਰ ਲੈ ਗੱਭਣਾ ਹੋਊਗੀ 3 ਮਹੀਨਿਆਂ ਤੋਂ ਉੱਪਰ ਗੱਭਣਾ ਆਗੀ ਮਤਲਬ ਇਹ ਚੌਥਾ ਮਹੀਨਾ ਲੱਗ ਗਿਆ ਹਾਂ ਤਾਂ ਚੌਥਾ ਮਹੀਨਾ ਲੱਗ ਗਿਆ ਚੌਥਾ ਮਹੀਨਾ ਲੱਗ ਗਿਆ ਇਹਨੂੰ 12 ਮਹੀਨੇ ਆਪਣੇ ਦੇ 20-23 ਗੱਭਣਾ ਠੀਕ ਆ ਚੌਥਾ ਮਹੀਨਾ ਸ਼ੁਰੂ ਆ ਚੌਥਾ ਠੀਕ ਹੈ ਤੇ ਹੁਣ ਦੁੱਧ ਕਿੰਨਾ ਹੋਊਗਾ ਹੁਣ ਇਹਦੇ ਨਾਲ ਇਹ 8 ਕਿਲੋ ਦੁੱਧ ਆ ਰਿਹਾ 8 ਕਿਲੋ ਆ ਹਾਂ ਠੀਕ ਆ ਵੀ ਮਤਲਬ ਕਿ ਕੋਈ ਤੋਲ ਕੇ ਤਸੱਲੀ ਕਰਕੇ ਲਿਆ ਸਕਦਾ ਮੈਂ ਤਾਂ ਅੱਠ ਤੋਂ ਬਾਹਰ ਹੀ ਆ ਬਾਈ ਆਪਾਂ ਪਹਿਲੇ ਹੀ 8 ਕਿਲੋ ਦੱਸਦੇ ਆ ਤੇ ਹੈ ਆਣ ਤੋਂ ਵੱਧ ਆ ਆਇਆ ਬਾਹਰ ਹੀ ਆ ਜਿਉਂ ਆਪਾਂ 8 ਦੱਸਦਿਆਂ ਵੀ ਕਈ ਵਾਰੀ ਬੰਦਾ ਆ ਜੇ ਵੀ ਕੋਈ ਫਰਕ ਸ਼ਰਕ ਨਾ ਨਿਕਲੇ ਹਨਾ ਠੀਕ ਆ ਵੀ ਤਾਂ ਆਪਾਂ 8 ਦੱਸਿਆਗਾ ਠੀਕ ਆ ਤੇ ਮਿਲਦੀ ਦੋਨੇ ਟਾਈਮ ਹੀ ਆ ਮਿਲਦੀ ਦੋਨੇ ਟਾਈਮ ਹੀ ਆ ਠੀਕ ਆ ਤੇ ਮਿਲਦੀ ਉਹ ਕਿਵੇਂ ਆ ਬੱਚੇ ਤੇ ਮਿਲਦੀ ਆ ਜਾਂ ਕਿਸ ਤਰ੍ਹਾਂ 33 ਦੀ ਨਾਲ ਠੀਕ ਆ ਇਹ ਕੱਟੀ ਆ ਦੀ ਇਹ ਕੱਟੀ ਜਾ ਜੇ ਉਹ ਇਹਨੂੰ ਕੀ ਕੱਟੀ ਹੈ ਇਹ ਇਹ ਕੱਟੀ ਲక్ష్ਮੀ ਦੇਰੀਆਂ ਦੇ ਕੋਹੇਨੂਰ ਦੀ ਹੈ ਪਰ ਇਹ ਨਾ ਥੋੜੀ ਆਪਣੇ ਪਸ਼ੂਆਂ ਦੀ ਦੇ ਬਾਹਲੇ ਆਦੇ ਉਹਦੇ ਕਰਕੇ ਦੇਖ ਜੀ ਨਹੀਂ ਹੋਈ ਵਿਚਾਰੀ ਵੇਗ ਡੈਲੀ ਜੀ ਹੋ ਗਈ ਥੋੜੀ ਜਿਹੀ ਲੱਸੀ ਆ ਨਾ ਸੰਭਾਲ ਤੋਂ ਬਗੈਰ ਵੀ ਇਹ ਪਸ਼ੂ ਜਿਆਦੇ ਕਰਕੇ ਆ ਨਾ ਆਹ ਪਸ਼ੂ ਜਿਆਦਾ ਕਰਕੇ ਠੀਕ ਹੈ ਤੇ ਇਹਨੇ ਮੱਧ ਨੇ ਬਈ ਤਾਜੀ ਨਹੀਂ ਕਿੰਨਾ ਕ ਦੁੱਧ ਦਿੱਤਾ ਇਹਨੇ ਵੀਰੇ 70 ਸੀ ਜਦੋਂ ਇਹਨੇ 15 ਲੀਟਰ ਤੋਂ ਬਾਹਰ ਚਲੀ ਗਈ ਸੱਜਰ 15 ਤੋਂ ਬਾਹਰ ਚਲਦੀ ਹੈਗੀ ਬਾਹਰ ਚਲ ਠੀਕ ਹੈ ਤੇ ਹੁਣ ਇਹ ਕਿਹੜੇ ਸੂਈ ਲਈ ਗੱਪਣਾ ਇਹ ਹੁਣ ਮੇਰੇ ਮਨੋਂ ਜੀ ਉੱਥੇ ਹੀ ਸੂਈ ਲਈ ਗੱਪਣਾ ਹੋਵੇ ਤਿੰਨ ਸੂਏ ਜਾਨੀ ਆਪਣੇ ਕੋਲੇ ਇਹ ਸੂਈ ਵੀ ਆ ਗਈ ਚੌਥੇ ਲਈ ਗੱਭਣ ਠੀਕ ਹੈ ਤੇ ਬਾਕੀ ਉਹ ਕਿਵੇਂ ਆ ਚੋਣ ਚਾਂਣ ਦੇ ਵਿੱਚ ਚੋਣ ਚਾਂਣ ਚ ਬਹੁਤ ਧਾਰ ਬਹੁਤ ਪੂਰੀ ਹੈ ਬਾਈ ਠੀਕ ਹੈ ਧੰਡੀ ਸੀਲ ਆ ਧੰਡੀ ਸੀਲ ਪੂਰੀ ਹੈਗੀ ਠੀਕ ਹੈ ਇੱਕ ਵਾਰ ਅਸੀਂ 10 ਵੀ ਦਿੰਨੇ ਆ ਵੀਡੀਓ ਬਾਈ ਇਹਦੇ ਆ ਥੋੜਾ ਜਿਹਾ ਥਣ ਘੱਟ ਆ ਮਗਰ ਵਾ ਇੱਕ ਥਣ ਘੱਟ ਆ ਥੋੜਾ ਜਿਹਾ ਇਹ ਮਿਲਦਾ ਹੋਰਲਾ ਬਹਿਣੀ ਬਹਿਣੀ ਵਾਲਾ ਹੀ ਆ ਹਨਾ ਹਾਂ ਬਹਿਣੀ ਵਾਲੀ ਔਰਲੇ ਪਾਸਿਓ ਤੇ ਧਾਰਾਂ ਦਾ ਹੀ ਫਰਕ ਆ ਕੁਛ ਹਵਤਾਰ ਆਇਆ ਨਹੀਂ ਫਰਕ ਆ ਬਈ ਯਾਰ ਆ ਦੱਸਿਆ ਚੰਗਾ ਪਸਮਾ ਇੱਕੋ ਜਿਹਾ ਪਸਮਾ ਇੱਕੋ ਜਿਹਾ ਠੀਕ ਆ ਉ ਜਾਨੀ ਧਾਰਾਂ ਦਾ ਫਰਕ ਆ ਥੋੜਾ ਜਿਹਾ ਫਰਕ ਆ ਉ ਥੋੜਾ ਜਿਹਾ ਥੋੜਾ ਜਿਹਾ ਠੀਕ ਆ ਪਸਮਾ ਇੱਕੋ ਜਿਹਾ ਕਰਦੀ ਆ ਪਸਮਾ ਇੱਕੋ ਜਿਹਾ ਠੀਕ ਆ ਤੇ ਉ ਧਾਰ ਤੂ ਤਾਂ ਸਹੀ ਆਉਂਦੀ ਹੋਣੀ ਧਾਰ ਸਹੀ ਹੋਣੀ ਠੀਕ ਆ ਉ ਜਮਾ ਓਕੇ ਆ ਤੂੰ ਓਕੇ ਆ ਜਾ ਵਾ ਸਭ ਹੈਡੀ ਉੂੰ ਦੱਸੋ ਠੀਕ ਆ ਤੇ ਮੋਲ ਆਪਾਂ ਕਿੰਨਾ ਕਰਦੇ ਆ ਦਾ ਮੋਲੇ ਦਾ ਵੀਰੇ ਦੇ ਲੈਣੇ ਵਾਲਾ ਹੀ ਆ 85000 ਰੁਪਿਆ ਜਿਹੜਾ ਮੋਲ ਆ ਵਿੱਚੋਂ ਮਾਲ ਪਾਣੀ ਹੋਊਗਾ ਤੇ ਠੀਕ ਹੈ ਜੇ ਮੌਨ ਲਈ ਆਪਾਂ 85000 ਦੇ ਵਿੱਚੋਂ ਮਾਣਦਾਨ ਹੋ ਜਾਊਗਾ ਮੌਕੇ ਤੇ ਹਨਾ ਮੌਕੇ ਤੇ ਠੀਕ ਹੈ ਤੇ ਬਈ ਜਿਹੜਾ ਤਸੀਮਨ ਲੱਗਿਆ ਵਾ ਉਹਦਾ ਕੁਝ ਪਤਾ ਵੀ ਘੜਾ ਲੱਗਿਆ ਵਾ ਕੋਈ ਨਾ ਪਤਾ ਮੈਂ ਤਾਂ ਐਕਲਡੀਵੀ ਦਾ ਵਧੀਆ ਸੀਗੋ ਨਹੀਂ ਲੱਗਿਆ ਵਾ ਆਪਾਂ ਸਾਰੇ ਹੀ ਤਕਰੀਬਨ ਵਧੀਆ ਸੀਗੋ ਲਵਾਉਂਦੇ ਆਗੇ ਠੀਕ ਹੈ ਹਾਂ ਈ ਗਾਵੀਏ ਉਹ ਭੁੱਲ ਗਿਆ ਨਾ ਨੰਬਰ ਜਿਹੜਾ ਉਹ ਭੁੱਲ ਗਿਆ ਉਹ ਭੁੱਲ ਗਿਆ ਵੀ ਸਟਰਾ ਨਹੀਂ ਮਤਲਬ ਕਰਕੇ ਪਤਾ ਨਹੀਂ ਲੱਗਿਆ ਠੀਕ ਹੈ ਵੀ ਤਾਂ ਮਤਲਬ ਕਿ ਦਿਮਾਗ ਚ ਨਿਕਲ ਗਿਆ ਹਨਾ ਸਟਰਾ ਨਹੀਂ ਸਮਝਿਆ ਹੋਣਾ ਤੇ ਉਹ ਲੱਗਿਆ ਵਾ ਜਾਨੀ ਸਰਕਾਰੀ ਹੈ ਲੱਗਿਆ ਵਾ ਲੱਗਿਆ ਵਾ ਚੰਗਾ ਪੂਰਾ ਚੱਲਦਾ ਠੀਕ ਹੈ ਲੋ ਜੀ ਉਹ ਤੋਂ ਡਿਟੇਲ ਆਪਾਂ ਸਾਰੀ ਲੈ ਲਈਏ ਉਧਰ ਆਪਾਂ ਤੋੜ ਕੇ ਦਿਖਾ ਦਿੰਨੇ ਆ ਕਿਹੜੀ ਪਸ਼ੂ ਉਪਰੇ ਤੋਂ ਡਰ ਜਾਂਦਾ ਹੈਗਾ ਬਾਡੀ ਬਾਂਤਰ ਦੀ ਬਹੁਤ ਚੰਗੀ ਬਾਡੀ ਬਾਂਤਰ ਦੀ ਬਹੁਤ ਚੰਗੀ ਆ ਸਿੰਘ ਵੀ ਕੁੰਡੇ ਆਗੇ ਬੈਕ ਸਾਈਡ ਤੋਂ ਪਿੱਟ ਬੁੜੇ ਦੀ ਕੁਆਲਿਟੀ ਵੀ ਬਹੁਤ ਚੰਗੀ ਆ ਜੀ ਤੇ ਪੂਰੀ ਸਭੀ ਬੜੀ ਮੱਝ ਹੈ ਕਿਸੇ ਪੱਖ ਤੋਂ ਕੋਈ ਕਮੀ ਨਹੀਂ ਹੈਗੀਗੀ ਤੇ ਚੰਗੇ ਦੁੱਧ ਵਾਲੀ ਹੈਗੀ ਫੇਸ ਦੀ ਕੁਆਲਿਟੀ ਵੀ ਬਹੁਤ ਸੋਹਣੀ ਹੈਗੀ ਦੇਖ ਸਕਦੇ ਹੋ ਤੁਸੀਂ ਸਾਰੇ ਪੱਖਾਂ ਤੋਂ ਸਾਫ਼ ਸੁਥਰੀ ਆ ਤੇ ਬਾਕੀ ਜੋ ਥਾਣ ਦਾ ਸੀਗਾ ਵੀ ਇੱਕ ਥਾਣ ਚ ਥੋੜਾ ਦੁੱਧ ਘੱਟ ਆ ਉਹ ਤੁਹਾਨੂੰ ਪਹਿਲਾਂ ਹੀ ਦੱਸਤਾ ਬਾਈ ਨੇ ਤੇ ਕਿਉਂਕਿ ਕਈ ਵੇ ਕਿਸੇ ਨੇ ਦੂਰੋਂ ਆਉਣਾ ਹੁੰਦਾ ਹਨਾ ਵੀ ਫਿਰ ਉਸ ਗੱਲ 'ਚ ਕੋਈ ਫਰਕ-ਸ਼ਰਕ ਨਹੀਂ ਰਹਿੰਦਾਗਾ ਉਸ ਜੀ ਨੂੰ ਧਿਆਨ ਦੇ ਵਿੱਚ ਰੱਖ ਕੇ ਤੇ ਤੁਸੀਂ ਮੱਝ ਨੂੰ ਖਰੀਦ ਸਕਦੇ ਹੋਗੇ ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਤੇ ਬਾਕੀ ਤੁਹਾਨੂੰ ਕੱਟੀ ਦਿਖਾ ਦਿੰਦੇ ਆਪਾਂ ਇੱਕ ਆਰੀ ਲక్ష్ਮੀ ਡੈਰੀ ਫਾਰਮ ਵਾਲਾ ਦੇ ਕੋਹੀਨੂਰ ਬੋਲ ਦੀ ਕੱਟੀ ਹੈ ਥੋੜੀ ਜਿਹੀ ਸੰਭਾਲਣ ਦੀ ਲੋੜ ਆਗੀ ਤੇ ਬਹੁਤ ਚੰਗੀ ਕੱਟੀ ਤਿਆਰ ਹੋ ਜੂਗੀ ਇਹ ਤੇ ਤੁਸੀਂ ਦੇਖ ਸਕਦੇ ਇਧਰੋਂ ਵੀ ਦੇਖ ਸਕਦੇ ਜਿਆਦਾ ਬਸੂ ਹੋਣ ਕਰਕੇ ਥੋੜੀ ਜਿਹੀ ਸਾਂਭ ਸੰਭਾਲ ਤਾਂ ਘੱਟ ਹੋਈ ਹੈਗੀ ਤੇ ਤੁਸੀਂ ਇਹਦੀ ਸੇਵਾ ਕਰ ਲਈ ਤੇ ਇਹ ਬਹੁਤ ਵਧੀਆ ਕੱਟੀ ਤਿਆਰ ਹੋ ਜੂ ਕਿਉਂਕਿ ਮਾਂ ਵੀ ਚੰਗੀ ਹੈਗੀ ਤੇ ਰਿਜ਼ਲਟ ਚੰਗਾ ਦੇਣਾ ਇਹਨੇ ਜੇ ਸਾਂਭ ਲਈ ਤੇ ਬਾਕੀ ਵੀਡੀਓ ਕਿਵੇਂ ਲੱਗੀ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਧੰਨਵਾਦ